ਕੱਲੀ ਮੇਰੀ ਪਾਸਿੰਗ ਆਊਟ ਪਰੇਡ ਹੋਈ ਸੀਗੀ ਮਨ ਮੈਂ ਫਲਾਈਿੰਗ ਆਫੀਸਰ ਦੇ ਰੈਂਕ 'ਵੋ ਜੋ ਸਨਮਾਨਿਤ ਕੀਤਾ ਗਿਆ ਇੰਡੀਅਨ ਏਅਰ ਫੋਰਸ ਲੋ ਤੇ ਹੁਣ ਮੇਰੀ ਪੋਸਟਿੰਗ ਬੈਂਗਲੌਰ ਹੈਗੀ ਹੁਣ ਮੈਂ ਟਰਾਂਸਪੋਰਟ ਏਅਰਕ੍ਰਾਫਟ ਦਾ ਪਾਇਲਟ ਵਜੋ ਮੇਰੀ ਨੌਕਰੀ ਲੱਗੀ ਹੈ ਅ ਮੈਂ ਕਿੱਦਿ ਕਿੱਥੇ ਪੜ੍ਹਾਈ ਕੀਤੀ ਤੀ ਵੀ ਆਪਾਂ ਕਿੰਨੀ ਕਿ ਮਿਹਨਤ ਕਰਨੀ ਪਈ ਹੈ ਜਿਹੜਾ ਇਹ ਸੌਦੇ ਤੱਕ ਪਹੁੰਚਣ ਲਈ ਦੇਖੋ ਜੀ ਮੇਰੀ ਸ਼ੁਰੂਆਤੀ ਪੜ੍ਹਾਈ 10ਵੀਂ ਤੱਕ ਮੈਂ ਅਕਾਲ ਅਕੈਡਮੀ ਭਾਈ ਦੇਸਾ ਵਿੱਚ ਕੀਤੀ ਹੈ ਉਸ ਤੋਂ ਬਾਅਦ ਮੈਂ 11ਵੀਂ ਤੇ 12ਵੀਂ ਦੀ ਪੜ੍ਹਾਈ ਆਪਣੀ ਫਤਿਹਗੜ੍ਹ ਸਾਹਿਬ ਬਾਬਾ ਬੰ다 ਸਿੰਘ ਬਹਾਦਰ ਆਰਮਡ ਫੋਰਸਿਸ ਫੈਬ੍ਰੇਟਰੀ ਅਕੈਡਮੀ ਵਿੱਚ ਕੀਤੀ ਸੀ। ਉਸ ਤੋਂ ਬਾਅਦ ਮੈਂ 3 ਸਾਲ ਆਪਣੇ ਨੈਸ਼ਨਲ ਡਿਫੈਂਸ ਅਕੈਡਮੀ ਪੁਣੇ ਵਿੱਚ ਕੀਤੇ ਸੀਗੇ। ਫਿਰ 1 ਸਾਲ ਦੀ ਟ੍ਰੇਨਿੰਗ ਮੈਂ 에ਅਰ ਫੋਰਸ ਅਕੈਡਮੀ ਹਾਈਦਰਾਬਾਦ ਵਿੱਚ ਕੀਤੀ ਹੈ। ਇਸ ਤੋਂ ਬਾਅਦ ਮੈਂ ਪਾਸ ਆਊਟ ਹੋ ਕੇ ਫਲਾਈਂਗ ਅਫਸਰ ਬਣ ਗਿਆ। ਮੈਂ ਜੀਪ ਜੀ ਪਿੰਡ ਨੰਗਲ ਕਲਾਂ ਦਾ ਇੱਕ ਨਾਮ ਰੌਸ਼ਨ ਕਰਾ ਤੁਸੀਂ ਪਹਿਲੇ ਜਿਹੜੇ ਨੌਜਵਾਨੋਂ ਪੂਰਨ ਨੌਜਵਾਨਾਂ ਨੂੰ ਕੀ ਪ੍ਰੇਰਣਾ ਦੇਣਾ ਚਾਹੋਗੇ ਜਿਹੜੇ ਨੌਜਵਾਨੇ ਪੜ੍ਹਾਈ ਕਰ ਰਹੇ ਨੇ ਕਿੱਧਰ ਨੂੰ ਉਹਨਾਂ ਨੂੰ ਜਾਣਾ ਚਾਹੀਦਾ ਦੇਖੋ ਜੀ ਗੱਲ ਇਦਾਂ ਹੈ ਕਿ ਕੁਝ ਵੀ ਕਿਸੇ ਚੀਜ਼ ਦਾ ਆਪਾਂ ਜਿਹਾ ਟੀਚਾ ਬਣਾਈਏ ਤਾਂ ਕੁਝ ਵੀ ਔਖਾ ਨਹੀਂ ਹੁੰਦਾ ਮੈਂ ਕਦੇ ਵੀ ਨਹੀਂ ਸੋਚਿਆ ਕਿ ਇਸ ਮੁਕਾਮ ਤੱਕ ਪਹੁੰਚਾਂਗਾ ਤਾਂ ਦੇਖਿਆ ਜਾਵੇ ਤਾਂ ਮੈਂ ਆਪਣੀ ਪੂਰੀ ਫੈਮਿਲੀ ਸਟਰਕਚਰ ਦੇ ਵਿੱਚ ਪਹਿਲਾ ਆਫੀਸਰ ਬਣ ਰਿਆਂਗਾ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਮੈਂ ਬਾਕੀ ਆਪਣੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੂੰਗਾ ਕਿ ਸਸਤੇ ਜੋ ਆਪਣੇ ਆਪਾ ਸੋਚਦੇ ਨੇ ਕਿ ਸ਼ੁਰੂ-ਸ਼ੁਰੂ ਦੇ ਵਿੱਚ ਕਈ ਆਪਾਂ ਸਸਤਾ ਹੱਲ ਲੱਭਦੇ ਆਗੇ ਅੱਜ ਕੱਲ ਜਿਆਦਾ ਕੀ ਟ੍ਰੈਂਡ ਚੱਲ ਰਿਹਾ ਕਿ ਆਪਾਂ ਜਲਦੀ ਸੋਚਦੇ ਆ ਕਿ ਜਲਦੀ ਤੋਂ ਜਲਦੀ ਨੌਕਰੀ ਆਪਾਂ ਲੈਣ ਦੀ ਕੋਸ਼ਿਸ਼ ਕਰਦੇ ਆ ਤਾਂ ਆਪਾਂ ਛੋਟੀ ਚੀਜ਼ ਵਾਸਤੇ ਸੈਟਲ ਹੋ ਜਾਂਦੇ ਆਗੇ ਤਾਂ ਮੇਰੀ ਇਹੀ ਸਾਰਿਆਂ ਨੂੰ ਇਹ ਦਰਖਾਸਤ ਹੈ ਕਿ ਜਿਆਦਾ ਮਿਹਨਤ ਸ਼ੁਰੂਆਤੀ ਪੜਵੇ ਤੇ ਜੇ ਆਪਾਂ ਕਰਾਂਗੇ ਤਾਂ ਅੱਗੇ ਜਾ ਕੇ ਉਹ ਆਪਾਂ ਨੂੰ ਫਲ ਦਊਗੀ ਮੈਕਦੀਪ ਇੱਕ ਬਹੁਤ ਛੋਟੇ ਕਿਸਾਨ ਦਰਮਾਨੀ ਕਿਸਾਨ ਦੇ ਬੇਟੇ ਹੋ ਜਿਹੜੇ ਅੱਜ ਇੰਨਾ ਵੱਡਾ ਉਹਦਾ ਹਾਸਲ ਕੀਤਾ ਗਿਆ ਕਿੰਨੀ ਜ਼ਿਆਦਾ ਖੁਸ਼ੀ ਹੈ ਕੀ ਹੋਰ ਬਹੁਤ ਜ਼ਿਆਦਾ ਖੁਸ਼ੀ ਹੈ ਹੀ ਹੁਣ ਦੇਖੋ ਮੇਰੇ ਪਿਤਾ ਜੀ ਨੇ ਕਿ ਜਿਨ੍ਹਾਂ ਨੇ ਮੈਨੂੰ ਪੂਰੇ ਟਾਈਮ ਸਪੋਰਟ ਕੀਤੀ ਹੈਗੀ ਸ਼ੁਰੂਆਤ ਦੇ ਵਿੱਚ ਜਿਹੜੇ ਮੇਰੀ ਫਤੇਗੜ ਸਰਵ ਦੇ ਵਿੱਚ ਪੜ੍ਹਾਈ ਸੀਗੀ ਉਹਦੇ ਬਹੁਤ ਜ਼ਿਆਦਾ ਫੀਸ ਸੀ ਪਰ ਉਹਨਾਂ ਨੇ ਮੈਨੂੰ ਆਖਿਆ ਸੀਗਾ ਕਿ ਕੋਈ ਗੱਲ ਨਹੀਂ ਤੂੰ ਟੈਨਸ਼ਨ ਨਾ ਲੈ ਫੀਸ ਦਾ ਅਸੀਂ ਦੇਖ ਲਾਂਗੇ ਉਹਨਾਂ ਦੀ ਇਹ ਸਭ ਕੁਝ ਕੀਤਾ ਉਹਨਾਂ ਦੀ ਸਪੋਰਟ ਕਰਕੇ ਹੋਇਆ ਹੈ ਜੇ ਉਹਨਾਂ ਦੀ ਸਪੋਰਟ ਤੋਂ ਮੇਰਾ ਕੁਝ ਨਹੀਂ ਹੋ ਸਕਦਾ ਜੀ ਤਾਂ ਮੈਂ ਆਪਣੇ ਜ਼ਿਲ੍ਹੇ ਦੇ ਪੂਰੇ ਸਾਬਕਾ ਸੈਨਿਕਾਂ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਮਹਿਕਦੀਪ ਅਤੇ ਉਹਦੇ ਫਾਦਰ ਸਾਹਿਬ ਨੂੰ ਬਹੁਤ-ਬਹੁਤ ਵਧਾਈ ਦਿਨਾ ਜਿਨ੍ਹਾਂ ਨੇ ਆਪਣੇ ਪਿੰਡ ਨੰਗਲਕਲਾਂ ਅਤੇ ਨਾਲ-ਨਾਲ ਪੂਰੇ ਜ਼ਿਲ੍ਹੇ ਮਾਨਸਾ ਦਾ ਨਾਮ ਰੌਸ਼ਨ ਕੀਤਾ ਮੈਨੂੰ ਲੱਗਦਾ ਹੈ ਕਿ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਆਪਣੇ ਜ਼ਿਲ੍ਹੇ 'ਚ ਇਹ ਜੈਨਾ 에ਅਰ ਫੋਰਸ ਅਫਸਰ ਮਹਿਕਦੀਪ ਪਹਿਲਾ ਅਫਸਰ ਹੈ ਆਰਮੀ 'ਚ ਤਾਂ ਬਹੁਤ ਸਾਰੇ ਅਫਸਰ ਨੇ ਹੋਰ ਮਹਿਕਮਿਆਂ 'ਚ ਵੀ ਨੇ ਪਰ 에ਅਰ ਫੋਰਸ ਦੇ ਵਿੱਚ ਪਹਿਲਾ ਮਹਿਕਦੀਪ ਆਜੇ ਅਫਸਰ ਭਰਤੀ ਹੋਇਆ ਹੈ ਔਰ ਇਹਨਾਂ ਦੀ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ এজ এ ਪਾਇਲਟ ਆ ਟ੍ਰਾਂਸਪੋਰਟਰ ਤੇ ਇਹਨਾਂ ਦੀ ਪੋਸਟਿੰਗ ਹੋਈ ਆ ਸੋ ਇਹਨਾਂ ਨੂੰ ਦੇਖ ਕੇ ਹੋਰ ਵੀ ਬੱਚਾ ਨੂੰ ਪ੍ਰੇਰਣਾ ਮਿਲੂਗੀ ਪ੍ਰੇਰਿਤ ਹੋਣਗੇ ਕਿ ਆਪਾਂ ਕਿਸੇ ਵੀ ਟੀਚਰ ਨੂੰ ਹਾਸਲ ਕਰ ਸਕਦੇ ਆ ਖਾਸ ਕਰਕੇ ਜਿਵੇਂ ਅੱਜ ਕੱਲ ਮਹਿਕਦੀਪ ਜੀ ਨੇ ਵੀ ਦੱਸਿਆ ਕਿ ਆਪਾਂ ਸੌਖਾ ਰਾਹ ਲੱਭਦੇ ਆ ਫਟਾਫਟ ਕੋਈ ਆਈਲੈਂਟਸ ਕਰਦਾ ਬਾਹਰ ਨੂੰ ਭਜਦਾ ਜਾਂ ਛੋਟੀਆਂ ਨੌਕਰੀਆਂ ਦੀ ਸੋਚਦਾ ਤਾਂ ਬੰਦੇ ਨੂੰ ਸੋਚ ਵੱਡੀ ਰੱਖਣੀ ਚਾਹੀਦੀ ਹੈ ਪਰਮਾਤਮਾ ਵੀ ਸਾਥ ਦਿੰਦਾ ਹੈ ਤੇ ਆਪਣਾ ਬੰਦਾ ਜੇ ਪੱਕੀ ਲਗਨ ਹੋਵੇ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਇਹਨਾਂ ਨੇ ਇੱਕ ਰਾਹ ਤੇ ਚੱਲੇ ਨੇ ਇਹ ਇੱਧਰ ਉੱਧਰ ਨਹੀਂ ਭਟਕੇ ਪਹਿਲਾਂ ਇਹਨਾਂ ਨੇ ਅਕਾਲ ਅਕੈਡਮੀ ਤੋਂ ਉੱਪਰ ਕੀਤੀ ਫੇਰਾ ਆਪਣੇ ਜੋ ਫਤੇਗੜ ਸਾਹਿਬ ਸਕੂਲ ਤੋਂ ਸਿੱਖਿਆ ਲੈਤੀ ਔਰ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਜੋ ਆਰਮਡ ਫੋਰਸ ਪ੍ਰੋਪਰਟਰੀ ਜੋ ਇੰਸਟੀਚਿਊਟ ਨੇ ਮਾਈ ਭਾਗੋ ਆਸਤੇ ਆ ਮਹਾਰਾਜਾ ਰਣਜੀਤ ਸਿੰਘ ਆ ਮੁੰਡਿਆਂ ਵਾਸਤੇ ਚੰਡੀਗੜ੍ਹ ਦੇ ਵਿੱਚ ਉਹਦੇ 'ਚ ਵੀ ਸਿਲੈਕਟ ਹੋਣਾ ਇੱਕ ਮਾਣ ਵਾਲੀ ਗੱਲ ਹੈ ਔਰ ਕੋਸ਼ਿਸ਼ ਕਰਨੀ ਚਾਹੀਦੀ ਹੈ ਇਹ ਆਪਣੇ ਵਾਸਤੇ ਬਹੁਤ ਵਧੀਆ ਮੌਕਾ ਹੈ ਇੰਸਟੀਚੂਟ ਹੈ ਬਹੁਤ ਵਧੀਆ ਆਪਣੇ ਇਲਾਕੇ 'ਚ ਚੰਡੀਗੜ੍ਹ ਖੁੱਲੇ ਹੋਏ ਨੇ ਹੋਰ ਵੀ ਨੌਜਵਾਨਾਂ ਨੂੰ ਇਹ ਤੋਂ ਜਾ ਕੇ ਸਿਲੈਕਟ ਹੋਣਾ ਚਾਹੀਦਾ ਮੈਂ ਫਿਰ ਮਹਿਕਦੀਪ ਅਤੇ ਇਹਨਾਂ ਦੇ ਪਰਿਵਾਰ ਔਰ ਪੂਰੇ ਪਿੰਡ ਦੇ ਨੰਗਲ ਕਲਾ ਨੂੰ ਵਧਾਈ ਦੇਣਾ ਖਾਸ ਕਰਕੇ ਜੋ ਪਿੰਡ ਦਾ ਜਿੰਦਾਬਾਦ ਗਰੁੱਪ ਬਣਿਆ ਹੋਇਆ ਹੈ ਸਾਫਕਾ ਸ਼ਾਇਨ ਦਾ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ ਇਹ ਕਿ ਹਰੇਕ ਖੁਸ਼ੀ ਦੇ ਮਾਮਲੇ 'ਚ ਇਕੱਠੇ ਹੁੰਦੇ ਆ ਕਿਉਂਕਿ ਖੁਸ਼ੀ ਵੰਡਿਆਂ ਬਹੁਤ ਵੱਧੀ ਹੈ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਖੁਸ਼ੀ ਹੋਈ ਹੈ ਜੀ ਮੇਰੇ ਨਾਮ ਰੋਹ ਸੰਘੂਤਾ ਫਾਕੀ ਨੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸਵੇਰ ਤੋਂ ਵੇਟ ਕਰ ਰਹੇ ਨੇ ਸਾਡੀ ਤੇ ਕੁਝ ਪ੍ਰੋਬਲਮਾਂ ਸੀ ਤਾਂ ਕਰਕੇ ਅਸੀਂ ਲੇਟ ਹੋ ਗਏ ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਵਾਲਿਆਂ ਦਾ ਤੇ ਸਾਡੀ 올 ਫੈਮਿਲੀ ਸੰਧੂ ਫੈਮਿਲੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਕਦੀਪ ਦੇ ਮੈਕਦੀਪ ਦੇ ਪਿਤਾ ਨੇ ਕੀ ਸੋਚਿਆ ਸੀ ਪਹਿਲਾਂ ਵੀ ਮੈਕਦੀਪ ਨੂੰ ਇਸ ਤਰ੍ਹਾਂ ਦਾ ਫਲਾਈਂਗ ਆ ਉੱਥੇ ਹੀ ਬਣਾਉਣਾ ਜਾਂ ਕੋਈ ਹੋਰ ਸੋਚਿਆ ਸੀ ਵੀ ਨਹੀਂ ਸੁਪਨਿਆਂ ਸਾਡੇ ਹੋਰ ਸੀ ਪ੍ਰਮਾਤਮਾ ਨੇ ਸਾਨੂੰ ਇੱਧਰ ਦੇ ਪਾਸੇ ਨੇ ਲਿਆ ਲਾ ਜੋ ਪ੍ਰਮਾਤਮਾ ਨੇ ਕੀਤਾ ਬਹੁਤ ਵਧੀਆ ਕੀਤਾ ਖੁਸ਼ੀ ਆ ਬਹੁਤ ਜ਼ਿਆਦਾ ਖੁਸ਼ੀ ਆ ਸਾਡੇ ਪਰਿਵਾਰ ਦੇ ਵਿੱਚੋਂ ਪਹਿਲਾ ਅਫਸਰ ਬਣ ਕੇ ਨਿਕਲਿਆ ਪਹਿਲਾ ਮੇਰੇ ਛੋਟੇ ਬ੍ਰਦਰ ਡਾਕਟਰ ਵੀ ਵੈਟਰਨਰੀ ਡਾਕਟਰ ਨੇ ਤੇ ਉਹਨਾਂ ਨੂੰ ਦੇਖ ਕੇ ਉਹਨਾਂ ਦੀ ਪ੍ਰੇਰਣਾ ਸਭ ਕਈ ਕਿ ਇੱਧਰ ਨੂੰ ਚੱਲੇਗਾ ਤਾਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਾਡੇ ਲਈ ਬਹੁਤ ਮਾਨ ਵਾਲੀ ਗੱਲ ਹੈ ਸਾਡੇ ਸੰਧੂ ਪਰਿਵਾਰ ਦਾ ਬੱਚਾ ਸਾਡੇ ਸਾਰੇ ਪਿੰਡ ਦਾ ਹੈ ਸਾਡੇ ਪਿੰਡ ਦਾ ਨਾਮ ਮਤਲਬ ਬਹੁਤ ਮਤਲਬ ਰੋਸ਼ਨ ਕੀਤਾ ਇਹਨਾਂ ਨੇ ਇੰਨੇ ਵੱਡੇ ਮਤਲਬ ਪਹਿਲਾ ਬੱਚਾ ਹੈ ਜਿਹੜਾ ਇਹ ਸਾਡੇ ਪਿੰਡ ਲਈ ਇੰਨਾ ਵੱਡਾ ਮਾਣ ਲੈ ਕੇ ਆਇਆ ਤੇ ਸਾਰਿਆਂ ਨੂੰ ਅਸੀਂ ਇਹੀ ਗੱਲ ਕਰ ਕਹਿੰਦੇ ਆ ਵੀ ਸਾਰੇ ਜਿਵੇਂ ਬੱਚੇ ਪਹਿਲਾਂ ਅਸੀਂ ਗੱਲ ਕਰਦੇ ਸੀ ਉੱਥੇ ਵੀ ਆ ਬੱਚੇ ਨਾਲ ਲੈ ਕੇ ਆਉਣੇ ਸੀ ਸਾਡੇ ਬਾਈ ਨੇ ਸੱਤੇ ਨੇ ਗੱਲ ਕਹੀ ਸਾਡੇ ਮਲਗੀਤ ਨੇ ਗੱਲ ਗਈ ਵੀ ਬੱਚਿਆਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਹੈ ਇਹੋ ਜੇ ਖੁਸ਼ੀ ਦੇ ਮੌਕੇ ਤੇ ਕਿਉਂਕਿ ਬੱਚਿਆਂ ਨੂੰ ਪਤਾ ਲੱਗੇ ਜੇ ਇਹਨਾਂ ਨੇ ਕੋਈ ਮਤਲਬ ਪੋਸਟ ਇੰਨੀ ਵਧੀਆ ਪਾਈ ਹੈ ਤੇ ਸਾਰੇ ਪਿੰਡ ਇਹਨਾਂ ਨੂੰ ਮਾਣ ਨਾਲ ਇਤੋਂ ਰਿਸੀਵ ਕਰਨ ਆਇਆ ਤੇ ਉਹਨਾਂ ਨੂੰ ਵੀ ਇਹ ਲੱਗੇ ਵੀ ਅਸੀਂ ਵੀ ਕੱਲ ਨੂੰ ਕੋਈ ਚੰਗਾ ਉਹਦਾ ਪਾਈਏ ਤੇ ਸਾਨੂੰ ਪਿੰਡ ਰਿਸੀਵ ਕਰਨ ਆਵੇ ਮਾਣ ਕਰੇ ਸਾਡੇ ਤੇ ਸਾਨੂੰ ਪਤਾ ਲੱਗੇ ਵੀ ਹਾਂਜੀ ਸਾਡਾ ਮਤਲਬ ਬੱਚਾ ਆਇਆ ਤੇ ਇਹ ਵੀ ਪ੍ਰੇਰਤੋ